ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ, ਇੱਕ ਤਾਜੀ ਸੂਈ ਆ, ਦੋ ਹਜੇ ਗੱਭਣਾ ਨੇ। ਤੇ ਜਿਹੜੀ ਆਪਾਂ ਵੀਡੀਓ ਬਣਾਈ ਆ, ਪਿੰਡ ਹੈਗਾ ਬਾਈ ਦਾ ਸ਼੍ਰੀ ਵਾਲਾ, ਹਨਾ ਬਾਈ?
ਹਾਂਜੀ ਹਾਂਜੀ।
ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਠ- ਬਠਿੰਡਾ, ਤਹਿਸੀਲ ਪੈ ਜਾਂਦੀ ਆ ਬਾਈ ਫੂਲ, ਤੇ ਨੇੜੇ ਬਾਈ ਨੂੰ ਬਾਜਾਖਾਨਾ ਵੀ ਰਹਿ ਜਾਂਦਾ ਤੇ ਡੋੜ ਵੀ ਰਹਿ ਜਾਂਦਾ, ਤੇ ਇਧਰੋਂ ਆਈ ਆ ਬਾਈ ਭਗਤਾ ਭਾਈ ਦਾ ਵੀ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲਿਓ।
ਛਿਹੱਤਰ ਦੋ ਸੌ ਉਣੱਤਰ ਅਠਵੰਜਾ ਤਿੰਨ ਸੱਤਰ ਜੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈਗਾ। ਬਾਈ ਜਿਹੜੀ ਆ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਪਹਿਲਣ ਵੱਛੀ ਹੈ ਜੀ, ਖੀਰੀ।
ਪਲੂਣ ਸੂਈ ਆ, ਦੰਦੋਂ ਬਾਈ ਖੀਰੀ ਆ ਗਈ, ਥਣ ਲੇਵੇ ਦੀ ਸਾਫ ਸੁਥਰੀ, ਚਵਾਈ ਇੱਕ ਨੰਬਰ ਆ, ਕੱਲਾ ਕੱਲਾ ਥਣ ਲੱਗਿਆ ਵਾ, ਬਹੁਤ ਸੋਹਣਾ।
ਹਾਂ ਹਾਂਜੀ, ਜਿਵੇਂ ਮਰਜ਼ੀ।
ਬਾਕੀ ਠੰਡੀ ਸੀਲ ਦੀ ਗੱਲ ਕਰੀਏ ਫੁੱਲ ਆ ਗਈ। ਬੱਚਾ ਆ ਗਿਆ ਬਾਈ ਇਹਦੇ ਮਗਰ ਬੱਸਾ। ਬਾਈ ਨੇ ਫੁੱਲ ਵੀਡੀਓ ਧਾਰਾਂ ਮਾਰੀਆਂ, ਭਾਵੇਂ YouTube channel Bawa dairy farm ਦੇ ਉੱਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇੰਨੇ ਕਿ ਠੰਡੀ ਸੀਲ ਆ, ਨਾ ਤਾਂ ਬਾਈ ਨੇ ਨਿਆਣਾ ਲਾਇਆ ਜਿਵੇਂ ਪਲੂਣ ਸੂਈ ਆ ਕਿ ਨਹੀਂ ਬਾਈ?
ਹਾਂਜੀ ਹਾਂ।
ਮੌਜ ਨਾਲ ਬਾਈ ਥੱਲੇ ਬਹਿ ਗਿਆ। ਲੈ ਲੈ ਚੈੱਕ ਕਰੋ ਬਾਈ, ਧਾਰਾਂ ਮਾਰੀ ਜਾਂਦਾ ਬਾਈ, ਕੋਈ ਚੱਕਰ ਹੀ ਨੀ ਗਾ।
ਲੈ ਫੇਰ ਬਹਿ ਜੰਨੇ ਆਪਾਂ ਥੱਲੇ ਜੀ ਇਹਦੇ। ਲੈ ਲੈ ਲੈ।
ਇੰਨੀ ਠੰਡੀ ਸੀਲ ਦੇਖੋ ਕਿੰਨੀ ਆ ਕਰਮ ਵਾਲੀ। ਤੇ ਜਿਹੜਾ ਇਹਦਾ ਮੁੱਲ ਆ ਉਹ ਵੀ ਬਾਈ ਨੇ ਜਮਾ ਜਾਇਜ਼ ਰੱਖਿਆ ਬਾਈ, ਬੱਸੀਆਂ ਵਾਲਾ ਮੁੱਲ ਹੀ ਰੱਖਿਆ ਗਾ, ਪੈਂਹਠ ਹਜ਼ਾਰ ਆ ਨਾ ਬਾਈ?
ਪੈਂਹਠ ਹਜ਼ਾਰ ਰੁਪਇਆ।
ਪੈਂਹਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ। ਅੱਗੇ ਬਾਈ ਦੋ ਨੰਬਰ, ਇਹ ਕਿਹੜਾ ਸੂਆ?
ਇਹ ਦੂਜਾ ਸੂਆ ਜੀ।
ਕਿੰਨੇ ਦਿਨਾਂ ਦੀ ਕੱਚੀ ਭਰਾ?
ਇਹ ਪੰਜ ਚਾਰ ਦਿਨ ਲੈ ਜੂਗੀ।
ਪੰਜ ਚਾਰ ਦਿਨਾਂ ਦੀ ਕੱਚੀ, ਲੇਵਾ ਫੀਟਿੰਗ ਵਾਲਾ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਠੰਡੀ ਸੀਲ ਦੇਖੋ ਜੇ ਥੱਲੇ ਦੀ ਲੰਘ ਜਾਓ ਬਾਈ, ਤਿੰਨੇ ਇੰਨੀਆਂ ਠੰਡੀਆਂ ਸੀਲ ਨੇ।
ਹਾਂਜੀ ਹਾਂ, ਇਹ ਵੀ ਜੈਲੀ ਆ ਜੀ, ਠੰਡੀ। ਹਾਂ ਹਾਂ, ਇਹਦਾ ਪਚਵੰਜਾ ਹਜ਼ਾਰ।
ਇਹਦਾ ਮੁੱਲ ਭਰਾ ਪਚਵੰਜਾ ਹਜ਼ਾਰ। ਠੀਕ ਹੈ ਬਾਈ, ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਏ। ਅੱਗੇ ਬਾਈ ਦਿਖਾਉਣਾ ਤੁਹਾਨੂੰ ਤਿੰਨ ਨੰਬਰ ਤੇ ਐਚ ਐਫ ਦਾ ਨਗੀਨਾ ਇਹ ਆ ਗਿਆ, ਫੁੱਲ ਬਰੀਡ, ਫੁੱਲ ਸੈਨਿਕ ਵਾਲੀ।
ਹਾਂਜੀ, ਇਹ
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਦੁੱਧ ਜੀ ਪਹਿਲੇ ਸੂਏ ਵੀਹ ਕਿਲੋ ਕੱਢਿਆ ਬੱਚੇ ਨੇ।
ਐਤਕੀ ਤੁਹਾਨੂੰ ਕਿੰਨੀ ਮਿਲੀ?
ਇਹ ਜੀ ਵੀਹ ਪਲੱਸ ਹੀ ਦੇਣਾ, ਤੇਈ ਚੌਵੀ ਕਿਲੋ ਆਰਾਮ ਨਾਲ ਦੁੱਧ ਦੇ।
ਤੇ ਜਿਹੜਾ ਬਾਈ ਮੁੱਲ ਅੱਜ ਕੱਚੀਆਂ ਵਾਲਾ ਬਹੱਤਰ ਹਜ਼ਾਰ।
ਇਹ ਬਹੱਤਰ ਹਜ਼ਾਰ ਰੁਪਇਆ ਜੀ।
ਠੀਕ ਹੈ ਬਾਈ, ਮੁੱਲ ਬਾਈ ਦੇ ਤਿੰਨਾਂ ਦੀ ਜਾਇਜ਼ ਆ ਬਾਈ। ਜੇ ਕਿਸੇ ਵੀ ਨੂੰ ਵੀਰ ਨੂੰ ਮੰਨ ਕੇ ਚੱਲੋ ਕੋਈ ਵੀ ਪਸੰਦ ਆਉਂਦਾ ਨਗ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਸ਼ਾਰਟ ਨੂੰ ਦੇਖਣ ਲਈ ਧੰਨਵਾਦ।